ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਖੜੇ ਆ ਦਮਦਮੀ ਟਕਸਾਲ ਜਿਹੜੀ ਹੈਗੀ ਆ ਤਲਵੰਡੀ ਸਾਬੋ ਦੇ ਵਿੱਚ, ਤੇ ਮੇਲਾ ਹੁੰਦਾ ਘੋੜੀਆਂ ਦਾ। ਦਮਦਮਾ ਜਿਹੜੀ ਸੁਸਾਇਟੀ ਆ, ਉਹਦੇ ਵੱਲੋਂ ਹਾਰਸ ਸ਼ੋਅ ਆ ਜਿਹੜਾ ਉਹ ਕਰਾਇਆ ਜਾਂਦਾ, ਤੇ ਇਹਦੇ ਵਿੱਚ ਜਾਨਵਰ ਜਿਹੜੇ ਪਹੁੰਚੇ, ਆਪਾਂ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ, ਤੇ ਸੇਲ ਪਰਚੇਜ ਵਾਸਤੇ ਆ, ਤੇ ਜੇ ਹੈਗੇ ਆ ਤਾਂ ਉਹਨਾਂ ਦਾ ਕੀ ਰੇਟ ਆ ਤੇ ਕੀ ਉਹਨਾਂ ਦੀ ਮਾਰਕਿੰਗ ਤੇ ਕੀ ਡਿਟੇਲ ਹੁੰਦੀ ਆ, ਉਹ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਏਰੀਆ ਜੀ?
ਲੋਕਲ ਹੀ ਹੈ ਬਈ ਜੀ। ਪਹਿਲਾਂ ਤਾਂ ਤੁਹਾਡਾ ਧੰਨਵਾਦ ਬਹੁਤ ਬਹੁਤ।
Thank you ਜੀ।
ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ।
ਜੀ।
ਤੇ ਲੋਕਲ ਤਲਵੰਡੀ ਸਾਬੋ ਤੋਂ।
ਤਲਵੰਡੀ ਸਾਬੋ ਤੋਂ।
ਹਾਰਸ ਸੁਸਾਇਟੀ ਦੇ ਮੈਂਬਰ ਹੈ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਤੇ ਇਹ ਜਾਨਵਰਾਂ ਬਾਰੇ ਦਿਓ ਜੀ, ਤੇ ਸੇਲ ਪਰਚੇਜ ਦੀ ਆ?
ਸੇਲ ਪਰਚੇਜ ਵਾਸਤੇ ਜੀ ਸਾਰੇ।
ਸਾਰੇ, ਠੀਕ ਹੈ।
ਹਾਂਜੀ, ਹਾਂਜੀ।
ਠੀਕ ਹੈ। ਇਹਦੀ ਕੀ ਡਿਟੇਲ ਆ?
ਇਹਦੀ ਇਹ ਮਤਲਬ ਵੀ ਲੀਲੀ ਚੰਬੀ ਘੋੜੀ ਹੈ ਜੀ।
ਠੀਕ ਹੈ ਜੀ।
ਇਹ ਲੇਲਾਂ ਵਾਲੇ ਬਿੱਲੇ ਨੁਗਰੇ ਘੋੜੇ ਤੋਂ ਗੱਭਣ ਹੈ।
ਠੀਕ ਹੈ ਜੀ।
35 ਮਹੀਨੇ ਉਮਰ ਹੈ ਇਹਦੀ।
ਠੀਕ ਹੈ।
ਦੋ ਦੰਦ ਵਛੇਰੀ ਹੈ।
ਠੀਕ ਹੈ, ਦੋ ਠੀਕ ਹੈ।
5 ਮਹੀਨੇ ਦੀ ਗੱਭਣ ਹੈ ਜੀ। ਹਾਂਜੀ।
ਹਾਈਟ ਕਿੰਨੀ ਕੁ ਹੋਊਗੀ?
ਇਹਦੀ ਹਾਈਟ 61 ਇੰਚ ਹੈ ਜੀ।
ਠੀਕ ਹੈ, ਠੀਕ ਹੈ ਜੀ। ਤੇ ਇਹਦਾ ਰੇਟ ਆਪਾਂ ਕੀ ਕਰਦੇ ਹਾਂ?
ਇਹਦਾ ਰੇਟ ਕਰਦੇ ਹਾਂ ਜੀ 2.5 ਲੱਖ ਰੁਪਇਆ।
ਮਾਣ ਤਾਣ ਹੋ ਜੀ?
ਹਾਂ, ਬਸ ਇਹਦੇ ਚ ਹੈਗਾ ਜੀ ਮਾਨ ਸਨਮਾਨ।
ਠੀਕ ਹੈ ਜੀ, ਠੀਕ ਹੈ ਜੀ।
ਪਿੱਛੇ ਮਾੜਾ ਜਿਹਾ ਪਿੱਛੇ।
ਆ ਜਾਓ ਜੀ, ਇਹਦੀ ਬਾਰੇ ਦੱਸੋ ਜੀ ਅੱਗੇ।
ਹਾਂਜੀ, ਇਹ ਮਾਰਵਾੜੀ ਘੋੜੀ ਹੈ ਜੀ।
ਠੀਕ ਹੈ ਜੀ। ਕੀ ਮਾਰਕਿੰਗ ਹੈ ਇਹਦੀ?
ਇਹਦੀ ਮਾਰਕਿੰਗ ਮਤਲਬ ਵੀ ਆਹ ਮੱਥੇ ਪਟਾ ਹੈ ਜੀ।
ਠੀਕ ਹੈ ਜੀ।
ਮਗਰਲੇ ਪੈਰ ਦੋ ਚਿੱਟੇ ਨੇ।
ਠੀਕ ਹੈ ਜੀ।
ਇਹ ਪਟਿਆਲੇ ਵਾਲੇ ਪਟਵਾਰੀ ਜਿਹੜਾ SDM ਕੋਲੇ ਘੋੜਾ ਜੀ, ਉਹ ਤੋਂ ਗੱਭਣ ਹੈ।
ਹਾਂਜੀ। ਠੀਕ ਹੈ ਜੀ।
5 ਮਹੀਨੇ ਦੀ ਗੱਭਣ ਹੈ ਜੀ।
ਠੀਕ ਹੈ।
ਹਾਂਜੀ।
ਕਿੰਨੀ ਉਮਰ ਦੀ ਹੋਊਗੀ?
ਇਹਦੀ 5 ਕੁ ਸਾਲ ਉਮਰ ਹੈ ਜੀ।
ਕੀ ਹਾਈਟ ਇਹਦੀ?
ਹਾਈਟ ਇਹਦੀ 60 ਕੁ ਇੰਚ ਹੈ ਜੀ।
60 ਹੈ ਜੀ। ਠੀਕ ਹੈ। ਤੇ ਇਹਦਾ ਕੀ ਮੁੱਲ ਕਰਦੇ ਹੋ?
ਇਹਦਾ 2 ਲੱਖ 10 ਹਜ਼ਾਰ ਜੀ।
2 ਲੱਖ 10।
ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਇਹ?
ਇਹ ਗਲਡੀ ਚੰਬੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਵਾਲ ਭੌਰੀਆਂ ਜੀ ਸਾਫ?
ਬਿਲਕੁਲ ਹੀ ਸਾਫ਼ ਹੈ ਜੀ।
ਠੀਕ ਹੈ। ਤੇ ਇਹਦੀ ਕੀ ਉਮਰ ਤੇ ਕੀ ਡਿਟੇਲ ਹੈ ਜੀ?
ਇਹ 5 ਕੁ ਸਾਲ ਦੀ ਹੈ ਜੀ। ਮਤਲਬ ਵੀ ਇਹਦੀ ਡਿਟੇਲ ਇਹ ਹੈ ਵੀ ਗਲਡੀ ਚੰਬੀ ਘੋੜੀ ਹੈ। ਮਤਲਬ ਮੇਟ ਕਰਾਈ ਨੂੰ ਹਜੇ 10 ਕੁ ਦਿਨ ਹੀ ਹੋਏ ਹੈ।
ਠੀਕ ਹੈ।
ਨੁਗਰੇ ਘੋੜੇ ਤੋਂ ਮੇਟ ਕਰਾਈ ਹੈ।
ਠੀਕ ਹੈ।
ਹਾਂਜੀ।
ਠੀਕ ਹੈ ਜੀ। ਇਹਦਾ ਮੁੱਲ?
ਇਹਦਾ ਮੁੱਲ 1,40,000 ਹੈ ਜੀ।
ਠੀਕ ਹੈ। ਉਹ ਬੱਚਾ ਬੁੱਚਾ ਕਿਹੋ ਜਿਹਾ ਦਿੰਦੀ ਹੈ?
ਬੱਚਾ ਨੁਕਰਾ ਦਿੰਦੀ ਜੀ, ਬਹੁਤ ਬਹੁਤ ਵਧੀਆ, ਸੀਲ ਠੰਡੀ, ਬਹੁਤ ਸਿਆਣੀ ਘੋੜੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਮੁੱਲ 'ਚ ਸਾਰਿਆਂ 'ਚ ਹੀ ਯਾਨੀ ਕਿ ਮਾਣ ਤਾਣ ਹੋ ਜੂ ਜਿਹੜੇ ਅਗਲੇ
ਬਿਲਕੁਲ ਹੀ ਹੈ ਜੀ, ਉਹ ਤਾਂ ਕਿਰਾ ਤਾਂ ਚਲੋ ਕਰਨਾ ਪੈਂਦਾ।
ਹਾਂ, ਕਰਨਾ।
ਬਾਅਦ ਚ ਤਾਂ ਉਹ ਸੌਦੇ ਵੇਲੇ ਦੀ ਗੱਲ ਹੈ, ਕੋਈ ਮਾਨ ਤਾਨ ਸਨਮਾਨ
ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ। ਇਹਦਾ ਜੀ?
ਨਾ ਬੇਟਾ, ਇਹ ਨੀਲੀ ਚੰਬੀ ਹੈ ਜੀ।
ਹਾਂਜੀ।
ਹਾਂਜੀ, ਇਹ ਖਾਲੀ ਹੈ, ਅੰਦਰ ਦੀ ਸਾਫ਼ ਹੈ।
ਠੀਕ ਹੈ, ਉਹ ਖਾਲੀ ਹੈ।
ਹਾਂ, ਅੰਦਰ ਦੀ ਬਿਲਕੁਲ ਸਾਫ਼ ਹੈ, ਉਹ ਖਾਲੀ ਹੈ ਘੋੜੀ।
ਤੇ ਵਾਲ ਭੌਰੀਆਂ ਤੋਂ?
ਤੁਰਦੀ ਤਰਦੀ ਬਹੁਤ ਚੰਗੀ ਹੈ, ਵਾਲ ਭੌਰੀਆਂ ਦੀ ਬਿਲਕੁਲ ਸਾਫ਼ ਹੈ।
ਅੱਛਾ, ਸਵਾਰੀ ਨੂੰ ਬਹੁਤ ਘੈਂਟ।
ਸਵਾਰੀ ਨੂੰ ਪਾਸ ਹੈ ਵਧੀਆ, ਚਾਲ ਚੂਲ ਵੱਡੀ ਛੋਟੀ ਦੋਨੇ ਹੈਗੀਆਂ।
ਠੀਕ ਹੈ।
ਹਾਂਜੀ।
ਠੀਕ ਹੈ ਜੀ। ਇਹਦਾ ਕੀ ਮੁੱਲ ਕਰਦੇ ਹੋ?
ਇਹਦਾ 1,30,000 ਕਰਦੇ ਹਾਂ।
1,30,000। ਇਹਦੇ ਚ ਵੀ ਮਾਣ ਤਾਣ?
ਹਾਂਜੀ।
ਹਨਾ? ਹਾਂਜੀ, ਤੇ ਇਹ ਅੱਗੇ ਜੀ?
ਇਹ ਅਰਜਨ ਰੌਲੀ ਵਾਲੇ ਦੀ ਪੋਤੀ ਹੈ ਜੀ।
ਠੀਕ ਹੈ ਜੀ।
ਹਾਂ।
ਇਹਦੀ ਕਿੰਨੀ ਉਮਰ ਹੈ?
ਇਹ ਨੁਗਰਾ ਭਾਗੀ ਬੰਦਰ ਸਵਰਨੇ ਕੋਲੇ ਜਿਹੜਾ ਘੋੜਾ, ਉਹਦੀ ਬੱਚੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਉਮਰ ਇਹਦੀ ਹੈਗੀ ਹੈ ਜੀ 15 ਮਹੀਨੇ।
15 ਮਹੀਨੇ।
ਹਾਂਜੀ।
ਠੀਕ ਹੈ। ਚੰਗਾ ਕੱਦ ਕਾਠ ਕਰੂ, ਹੈ ਨਾ?
ਬਹੁਤ ਵਧੀਆ ਜੀ, ਬਹੁਤ ਹੀ ਵਧੀਆ। ਇਹ ਵੀ ਬਹੁਤ ਸਿਆਣੀ ਬੱਚੀ ਹੈ।
ਠੀਕ ਹੈ।
ਬਹੁਤ ਹੀ ਸਿਆਣੀ ਬੱਚੀ ਹੈ ਜੀ।
ਠੀਕ। ਇਹ ਆਪਣੀ ਘਰ ਦੀ ਸੀ ਫਿਰ ਕਿ ਲਿਆਂਦੀ?
ਨਹੀਂ, ਇਹ ਵੀ ਆਪਾਂ ਮਤਲਬ ਵੀ ਸੇਲ ਪਰਚੇਜ ਵਾਸਤੇ ਲਈ ਹੈ ਆਪਣੇ ਮਿੱਤਰ ਪਿਆਰਿਆਂ ਤੋਂ ਹੀ।
ਠੀਕ ਹੈ।
ਹਾਂਜੀ।
ਨੌਨ ਹੀ ਆ ਬੰਦੇ ਜਿਹਨਾਂ ਤੋਂ।
ਹਾਂਜੀ, ਇਹ ਅੱਗੇ ਵੀ ਆਪਾਂ ਸੇਲ ਹੀ ਕਰਨੀ ਹੈ।
ਠੀਕ ਹੈ, ਠੀਕ ਹੈ ਜੀ। ਤੇ ਇਹਦਾ ਕੀ ਮੁੱਲ ਕਰਦੇ ਹੋ?
ਇਹਦਾ 2,10,000 ਜੀ।
2,10,000, ਠੀਕ ਹੈ ਜੀ। ਤੇ ਇਹ ਆ ਗਈ?
ਹਾਂਜੀ, ਇਹ ਰਾਜਸਥਾਨ ਚੋਂ, ਇਹ ਵੀ ਨੁਕਰੇ ਘੋੜੇ ਦੀ ਬੱਚੀ ਹੈ।
ਠੀਕ ਹੈ ਜੀ।
ਤੇ ਇਹ ਰਾਜਸਥਾਨ ਚੋਂ ਆਈ ਹੈ ਜੀ।
ਇਹਦੀ ਕਿੰਨੀ ਉਮਰ ਹੈ ਜੀ?
ਇਹਦੀ ਉਮਰ 13 ਮਹੀਨੇ ਹੈ ਜੀ।
13 ਮਹੀਨੇ।
ਹਾਂ।
ਠੀਕ ਹੈ। ਇਹਦਾ ਕੀ ਮੁੱਲ ਹੈ ਜੀ?
ਇਹਦਾ 2.25 ਲੱਖ ਰੁਪਏ।
2.25 ਲੱਖ।
ਹਾਂਜੀ।
ਇਹਦਾ ਮੁੱਲ ਜ਼ਿਆਦਾ ਕਿਉਂ?
ਮੁੱਲ ਫਿਰ ਇਹ ਕੁਆਲਿਟੀ ਦੇਖ ਲਓ ਤੁਸੀਂ ਆਪ ਹੀ।
ਨਹੀਂ, ਮੈਨੂੰ ਪਤਾ ਨਹੀਂ, ਮੈਂ ਤਾਂ ਹੀ ਤੁਹਾਨੂੰ ਪੁੱਛਿਆ ਵੀ।
ਖੁੱਲੀ ਅਬਲੱਖ ਹੈ ਜੀ।
ਅੱਛਾ ਜੀ।
ਹਾਂ, ਨੁਕਰੇ ਘੋੜੇ ਦੀ ਬੱਚੀ ਹੈ। ਬਾਕੀ ਕੰਡੀਸ਼ਨ ਦੇਖ ਲਓ ਤੁਸੀਂ ਬੱਚੀ ਦੀ ਆਪ ਹੀ, ਉਹਦੇ ਨਾਲੋਂ ਕੁਝ ਫਰਕ ਲੱਗਦਾ, ਧੌਣ ਧੂਣ ਥੋੜੀ ਜਿਹੀ ਚੰਗੀ ਹੈ।
ਠੀਕ ਹੈ, ਠੀਕ ਹੈ।
ਉਮਰ ਦੀ ਛੋਟੀ ਹੈ, ਕੱਦ ਉਹਦੇ ਬਰਾਬਰ ਹੋਇਆ ਖੜਾ।
ਠੀਕ ਹੈ। ਕਿੰਨੇ ਕੁ ਜਾਨਵਰ ਰਹਿੰਦੇ ਅੰਕਲ ਘਰੇ ਰੋਜ਼?
ਜਾਨਵਰ ਹੈਗੇ ਆ 15-16 ਜੀ ਘਰੇ, ਚਾਰ ਘੋੜੀਆਂ ਘਰੇ ਖੜੀਆਂ ਹੁਣ ਇਸ ਟਾਈਮ।
ਠੀਕ ਹੈ। ਸੇਲ ਪਰਚੇਜ ਦਾ ਹੀ ਕੰਮ ਆਪਣਾ?
ਹਾਂ, ਸੇਲ ਪਰਚੇਜ, ਬਾਕੀ ਘਰੇ ਜਿਹੜੀਆਂ ਰੱਖੀਆਂ ਉਹ ਆਪਾਂ ਸੇਲ 'ਚ ਇੱਥੇ ਨਾ ਮੰਡੀ 'ਚ ਲੈ ਕੇ ਆਏ, ਉਹ ਘਰੇ ਹੀ ਹੈ।
ਠੀਕ, ਉਹ ਘਰੇ ਹੀ ਰੱਖ।
ਹਾਂਜੀ।
ਠੀਕ ਹੈ। ਸ਼ੌਂਕ ਕਿੰਨਾ ਕੁ ਟਾਈਮ ਹੋ ਗਿਆ ਜੀ ਇਸ ਸ਼ੌਂਕ ਨੂੰ?
ਬਾਈ ਜੀ, ਮੈਂ ਇੱਕ ਛੋਟਾ ਜਿਹਾ ਇਨਸਾਨ ਸੀਗਾ। ਪਹਿਲੀ ਘੋੜੀ ਲਈ ਸੀ ਮੈਂ 1991 ਚ।
ਠੀਕ ਹੈ ਜੀ।
1991 ਚ, ਮਤਲਬ ਮੇਰੀ ਉਮਰ ਵੀ ਬਹੁਤ ਛੋਟੀ ਸੀ ਉਦੋਂ।
ਠੀਕ ਹੈ, ਠੀਕ ਹੈ।
19 ਕੁ ਸਾਲ ਦੀ ਉਮਰ ਸੀ, 19, 21-19 ਸਾਲ ਦੀ।
ਅੱਜ ਜਾਨਵਰ ਮੇਲੇ 'ਚ ਖੜੇ ਦੇਖਦੇ ਆ ਜੀ, ਹਰ ਕੋਈ ਦੇਖਦਾ।
ਮਤਲਬ ਵੀ ਆਪਣੇ ਕੋਲੇ ਉਹ ਐ ਹੈ ਨਹੀਂ ਫੁਕਰਬਾਜੀ ਜੀ ਵੀ ਉਹ ਸਟੱਡ ਫਾਰਮ ਆ ਜੀ, ਉਹ ਫਲਾਨਾ, ਲੋਕਲ ਜਾਂ ਸਾਦਾ ਜਿਹਾ ਕੰਮ ਹੀ ਹੈ।
ਸਹੀ ਹੈ, ਸਹੀ ਹੈ, ਸਹੀ ਹੈ ਵੀ।
ਵੀ ਉਹ ਫੁਕਰਬਾਜੀ ਨਹੀਂ ਵੀ ਜ਼ਿਆਦਾ ਜੀ ਆਹ ਫਲਾਨਾ ਸਟੱਡ ਫਾਰਮ ਹੈ, ਕੁਛ ਨਹੀਂ, ਛੋਟਾ ਜਿਹਾ ਇਨਸਾਨ ਆਪਾਂ।
ਠੀਕ ਹੈ, ਸਾਦਗੀ ਪਸੰਦ।
ਛੋਟਾ ਮਤਲਬ ਵੀ ਨਾਰਮਲੀ ਕੰਮ ਹੈ।
ਠੀਕ ਹੈ।
ਘਰੇ ਵੀ ਬਿਲਕੁਲ ਸਾਦਾ ਕੰਮ ਹੈ।
ਜਿਵੇਂ ਤੁਸੀਂ ਕਿਹਾ ਵੀ ਲੰਮਾ ਟਾਈਮ ਹੋ ਗਿਆ ਸੰਭਾਲਦਿਆਂ ਨੂੰ ਜੀ, ਆਹ ਜਾਨਵਰ ਅੱਜ ਖੜੇ ਦਿਖਦੇ ਆ, ਕਦੀ ਘਾਟਾ ਵਾਧਾ ਆਇਆ ਇਹਨਾਂ ਚੀਜ਼ਾਂ 'ਚ?
ਨਹੀਂ ਜੀ, ਇਹ ਤਾਂ ਘਾਟੇ ਵਾਧੇ ਵਾਲੇ ਜਾਨਵਰ ਹੀ ਹੈ ਨਹੀਂ।
ਹੈ ਨਹੀਂ ਗੇ।
ਹਾਂ, ਤਾਂ ਚਲੋ ਕੋਈ ਢਿੱਲ ਮੱਸ ਹੋ ਗਈ, ਚਲੋ ਜਦੋਂ ਆਪਾਂ ਜੇ ਕੋਈ ਕੰਮ ਕਰਾਂਗੇ ਨਫਾ ਨੁਕਸਾਨ ਤਾਂ ਹੋਣਾ ਹੀ ਹੋਣਾ।
ਉਹ ਤਾਂ ਰੱਬ ਦਾ ਜੀ ਆ, ਹੋਣਾ ਹੀ ਹੋਣਾ, ਹੋਣਾ ਹੀ ਆ।
ਪਰ ਨਹੀਂ, ਇਹਦੇ 'ਚ ਕੋਈ ਘਾਟੇ ਵਾਲੀ ਗੱਲ ਕੁਛ ਨਹੀਂ। ਜਿਹੜੇ ਬੱਚੇ ਆ, ਆਉਣ ਵਾਲੀ ਨਵੀਆਂ ਪੀੜ੍ਹੀਆਂ, ਉਹ ਇਹ ਦੂਜੇ ਨਸ਼ਿਆਂ ਤੋਂ ਬਚਦੀਆਂ। ਜੇ ਆਹ ਬੱਚੇ ਨੂੰ ਨਸ਼ਾ ਲੱਗ ਜੇ।
ਜਿਹੜਾ ਘੋੜੀ ਨੂੰ ਲੈ ਕੇ ਨਾ ਜੀ, ਸਹਾਇਕ ਧੰਦਾ ਹੈਗਾ, ਠੀਕ ਹੈ।
ਖੇਤੀਬਾੜੀ ਦੇ ਨਾਲ ਸਹਾਇਕ ਧੰਦਾ ਹੈਗਾ।
ਜਿਹੜਾ ਘੋੜੀ ਨੂੰ ਲੈ ਕੇ ਜਾਂ ਘੋੜਿਆਂ ਨੂੰ ਲੈ ਕੇ ਨਾ, ਬੜੇ ਬੰਦਿਆਂ ਦੀ ਇਹ ਘਾਲਣਾ ਵੀ ਆਮ ਬੰਦੇ ਦੇ ਸੰਭਾਲਣ ਵਾਲੀ ਚੀਜ਼ ਨਹੀਂ ਗੀ ਜਾਂ ਸਾਂਭਦੇ ਨਹੀਂ।
ਨਹੀਂ, ਬਿਲਕੁਲ ਹੀ ਬਿਲਕੁਲ ਹੀ ਨਾਰਮਲ ਖਾਣਾ ਜੀ ਇਹਦਾ।
ਠੀਕ ਹੈ।
ਮੱਝ ਲਵੇਰੇ ਨੂੰ ਤਾਂ ਵੰਡ ਪਾਵਾਂਗੇ ਤਾਂ ਦੁੱਧ ਦੇਊਗੀ।
ਹਾਂ।
ਇਹਨੂੰ ਜੇ ਇੱਕ ਟਾਈਮ ਜੇ ਵਿਚਾਰੀ ਭੁੱਖੀ ਵੀ ਰਹਿ ਗਈ, ਆਪਾਂ ਵਿਆਹ ਸ਼ਾਦੀ ਗਏ ਆ, ਤਾਂ ਇਹਨੇ ਕੁਛ ਨਹੀਂ ਕਹਿਣਾ।
ਠੀਕ ਹੈ।
ਵੀ ਠੀਕ ਹੈ ਨਾ।
ਝਾੜ ਕੇ ਕੋਈ ਪਾ ਦੇ।
ਹਾਂਜੀ।
ਠੀਕ ਹੈ।
ਕੁਛ ਹੀ ਆ, ਛੋਟੇ ਬੱਚੇ ਨੂੰ ਤੁਸੀਂ ਖੁੱਲਾ ਰੱਖ ਕੇ ਮਾਲ ਪਸ਼ੂ ਆਪਦੀਆਂ ਮੈਸਾਂ ਨਹੀਂ ਨੀਰਾ ਚਾਰਾ ਖਾਈ ਜਾਂਦੀ, ਉਹੀ ਹੋ ਜਾਂਦਾ ਹੈ।
ਜਾਨਵਰ ਕੋਈ ਵੀ ਹੈ, ਜਾਣੀ ਕਿ ਕਹਿਣ ਦਾ ਮਤਲਬ ਇਹ ਹੈ ਵੀ ਵਿੱਚ ਰਹਿਣਾ ਪਊਗਾ, ਐ ਤਾਂ ਹੈ ਨਹੀਂ।
ਨਹੀਂ ਬਾਈ, ਕੋਈ ਨਹੀਂ ਨਹੀਂ, ਇਹ ਐ ਮੰਨ ਲਓ ਵੀ ਤੁਸੀਂ ਆ ਹੁਣ ਦੇਖੋ, ਜਵਾਕਾਂ ਵਾਂਗੂ, ਆਪਦੇ ਜਵਾਕਾਂ ਵਾਂਗੂ ਚੌੜ ਕਰੀ ਜਾਂਦੇ, ਇਹ ਕੋਈ ਬੰਨਣਾ ਨਹੀਂ, ਕੁਛ ਕਰਨਾ ਨਹੀਂ।
ਹਾਂ। ਠੀਕ ਹੈ ਜੀ, ਬਹੁਤ ਵਧੀਆ।
ਨਾਰਮਲੀ ਕੰਮ ਇਹਨਾਂ ਦਾ ਸਾਰਾ।
ਠੀਕ ਹੈ। ਨੰਬਰ ਬੋਲ ਦਿਓ ਜੀ ਆਪਣਾ।
99146 ਜੀ।
ਠੀਕ ਹੈ।
46866।
ਠੀਕ ਹੈ। ਇੱਕ ਮੈਂ ਇੱਕ ਚੀਜ਼ ਜ਼ਰੂਰ ਕਹਿਣੀ ਚਾਹੂੰਗਾ, ਤੁਸੀਂ ਕਿਹਾ ਜਿਵੇਂ ਵੀ ਇਸ ਸੁਸਾਇਟੀ ਦੇ ਤੁਸੀਂ ਮੈਂਬਰ ਹੋ, ਮੈਂਬਰ ਜਦੋਂ ਮੇਲਾ ਚੱਲਦਾ ਉਦੋਂ ਹਰ ਕੋਈ ਦੇਖਦਾ ਵੀ ਮੈਂਬਰ ਆ ਜੀ, ਇਹ ਮੈਂਬਰ ਆ। ਪਿੱਛੇ ਜਿਹੜਾ ਸਟਰਗਲ ਆ ਮੈਂਬਰ ਦਾ, ਮੇਲੇ ਤੋਂ ਪਹਿਲਾਂ ਕਿੰਨਾ ਕੁ ਚਿਰ ਕੰਮ ਛੱਡਣਾ ਪੈਂਦਾ ਤੇ ਕਿੰਨੇ ਕੁ ਚਿਰ ਤੋਂ ਤਿਆਰੀਆਂ ਸ਼ੁਰੂ ਹੋ ਗਈਆਂ ਜੀ?
ਨਹੀਂ ਚਲੋ ਹੁਣ ਐ ਦੇਖੋ ਵੀ ਮੇਲਾ ਇਹ ਕੋਈ ਐਂ ਤਾਂ ਹੈ ਨਹੀਂ ਜੀ ਵੀ ਅੱਜ ਹੀ ਤੰਬੂ ਲਾ ਲਿਆ ਤੇ ਅੱਜ ਹੀ ਲੱਗ ਗਿਆ, ਹਨਾ।
ਹਾਂ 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 ਹਾਂ
ਇਹਨੂੰ ਘੱਟੋ ਘੱਟ ਇੱਕ ਮਹੀਨਾ ਤਿਆਰੀ 'ਚ ਲੱਗ ਗਿਆ।
ਹਾਂ, ਵੀ ਤੁਹਾਨੂੰ ਇੱਕ ਮਹੀਨਾ ਹੋ ਗਿਆ ਜਿਹੜੀ ਮਗਰ ਇਹਦੇ ਮਿਹਨਤ ਕਰੀ ਜਾਂਦੇ ਹੋ।
ਹਾਂ, ਇੱਕ ਮਹੀਨਾ ਪਹਿਲਾਂ ਮੀਟਿੰਗਾਂ ਚੱਲੀਆਂ ਇਹਦੀਆਂ ਸਾਰੀਆਂ, ਫਿਰ ਉਹ ਸਾਰਾ ਪ੍ਰੋਸੈਸ ਬਣਾਇਆ, ਫਿਰ ਇਹ ਵਾਹਣ ਠੇਕੇ ਤੇ ਲਿਆ।
ਠੀਕ ਹੈ ਜੀ। ਠੀਕ ਹੈ ਜੀ।
ਅੱਛਾ, ਇਹ ਸਾਰਾ
ਖਾਲਸਾ ਸਕੂਲ ਦਾ ਵਾਹਣ ਹੈ ਜੀ, ਇਹ ਵਾਹਣ ਜ਼ਮੀਨ ਠੇਕੇ ਤੇ ਹੈ। ਪਹਿਲੀ ਕਿਸ਼ਤ ਤਾਂ ਜਿਹੜੇ ਨੂੰ ਆਪਾਂ ਝੋਨਾ ਲਵਾਇਆ ਸੀ, ਮਤਲਬ ਉਹਨਾਂ ਨੇ ਭਰੀ ਸੀ।
ਠੀਕ ਹੈ ਜੀ।
ਦੂਜੀ ਕਿਸ਼ਤ ਵੇਲੇ ਆਪਾਂ ਮੰਡੀ ਦੀ ਸੁਸਾਇਟੀ ਨੇ ਭਰੀ ਆ।
ਜਿਹੜੀ ਛਮਾਹੀ ਹੈ, ਠੀਕ ਹੈ।
ਹਾਂਜੀ।
ਠੀਕ ਹੈ, ਵੀ ਇਹ ਉਦੋਂ ਬਾਅਦ ਫੇਰ ਉਹੀ ਵਾਹੁਣਗੇ ਜਾਂ ਇਹ ਤੁਹਾਡੇ ਕੋਲੇ ਓਨਾ ਚਿਰ ਰਹਿਣਾ?
ਨਹੀਂ, ਇਹ ਦੇਖੋ ਅੱਗੇ ਹੈਗੇ ਕਮੇਟੀ ਦਾ ਕੀ ਫੈਸਲਾ ਹੋਣਾ ਜੀ।
ਅੱਛਾ, ਜੋ ਫੈਸਲਾ ਕਰੂਗੀ ਕਮੇਟੀ, ਠੀਕ ਹੈ ਜੀ।
ਕਮੇਟੀ ਦਾ ਅਗਲਾ ਫੈਸਲਾ ਜਿਵੇਂ ਹੋਊਗਾ।
ਤੇ ਆਹ ਜਿਹੜੀ ਮਿੱਟੀ ਮੁੱਟੀ ਪੈ ਰਹੀ ਹੈ ਜੀ, ਇਹ ਫਿਰ
ਇਹ ਬਾਈ ਜੀ, ਜਿਹੜੀ ਮਿੱਟੀ ਪੈ ਰਹੀ ਹੈ, ਚੱਕਣੀ ਕੀਤੀ ਹੈ, ਜਿਹੜੇ ਵੀਰ ਨੇ ਮਿੱਟੀ ਪਾਈ ਹੈ।
ਹਾਂਜੀ।
ਉਹਨਾਂ ਤੋਂ ਐਕਸਟਰਾ 500 ਰੁਪਇਆ ਹੋਰ ਵਾਧੇ ਚ ਲਿਆ ਵੀ ਮਤਲਬ ਇਹ JCB ਨਾਲ ਚਕਾਉਣੀ ਹੈ।
ਠੀਕ ਹੈ, ਚੁਕਾਉਣਾ।
ਹਾਂ, ਇਹ ਕਿਉਂ ਇਹ ਜਿਹੜੀ ਜ਼ਮੀਨ ਹੈ ਵਾਹਕ ਹੈਗੀ।
ਹਾਂ, ਵੀ ਬਾਅਦ ਚ ਵਾਹਕ ਹੀ ਕਰਕੇ ਦੇਣੀ ਹੈ, ਜਿਵੇਂ ਲਈ ਉਵੇਂ ਛੱਡਣੀ।
ਹਾਂਜੀ, ਹਾਂਜੀ।
ਠੀਕ ਹੈ ਜੀ, ਬਹੁਤ ਵਧੀਆ ਜੀ। ਕਿੰਨੇ ਦਿਨ ਰਹੋਗੇ ਜੀ?
ਬਸ ਜਿੰਨਾ ਤੱਕ ਚੱਲੀ ਜਾਊ, ਚਲਾਈ ਚੱਲਾਂਗੇ।
ਜਾਨਵਰ ਕਿੰਨੇ ਕੁ ਦਿਨ ਰਹਿੰਦੇ ਆ?
ਜਾਨਵਰ ਤਾਂ ਮੰਨ ਲਓ ਵੀ 12 ਤਰੀਕ ਤੱਕ ਤਾਂ ਚੱਲ ਹੀ ਜਾਊ ਮੇਰੇ ਖਿਆਲ 'ਚ ਇਹ, ਊਂ ਤਾਂ ਵੀ 10 ਤਰੀਕ ਤੱਕ ਆਪਣਾ ਐਂਡ ਹੈ।
ਠੀਕ ਹੈ।
ਊਂ ਜਿਹੜੇ ਹਿਸਾਬ ਨਾਲ ਮਾਹੌਲ ਜਿਹਾ ਵੀ 11-12 ਤਾਂ ਹੋ ਹੀ ਜਾਊ।
ਅੱਜ ਹੀ ਵੀਡੀਓ ਪੈ ਜਾਣੀ ਹੈ, ਜਿਹੜੇ ਭਰਾ ਸੁਣਦੇ ਆ ਇਸ ਚੀਜ਼ ਨੂੰ ਵੀ ਜਾਨਵਰ ਜਿਹੜੇ ਚੰਗੇ ਵੇਚ ਖਰੀਦ ਹੋ ਜਾਂਦੀ ਹੈ ਮੇਲੇ ਦੇ ਉੱਤੇ।
ਬਹੁਤ ਵਧੀਆ ਜੀ, ਬਹੁਤ।
ਜੇ ਕੋਈ ਲੈ ਕੇ ਆਉਣਾ ਹੈ ਵੀਰ ਭਰਾਵਾਂ।
ਬਿਲਕੁਲ ਹੀ, ਬਹੁਤ ਵਧੀਆ ਜੀ।
ਵਧੀਆ ਹੋ ਜਾਂਦਾ।
ਹਾਂਜੀ।
ਠੀਕ ਹੈ।
ਇਹ ਚੌਥਾ ਮੇਲਾ ਆਪਣਾ।
ਠੀਕ ਹੈ ਜੀ।
ਤੇ ਬਹੁਤ ਵਧੀਆ ਇਹਦੇ ਚ ਮਤਲਬ ਵੀ ਚੌਥੇ ਮੇਲੇ ਦਾ ਉਸ ਹਿਸਾਬ ਨਾਲ ਹੈਗਾ।
ਰਿਸਪੌਂਸ ਬਹੁਤ ਵਧੀਆ ਮਿਲ ਰਿਹਾ ਲੋਕਾਂ ਨੂੰ। ਸਹੀ ਹੈ ਜੀ, ਇੱਕ ਸੈਂਟਰ ਬਣ ਜਾਂਦਾ ਨਾ, ਬਹੁਤ ਲੋੜ ਵੀ ਸੀ ਇਸ ਥਾਂ ਤੇ ਮੇਲੇ ਦੀ।
ਬਿਲਕੁਲ ਜੀ, ਅੱਜ ਲੋੜ ਹੈ ਬਾਈ ਜੀ, ਹਰੇਕ ਦਾ ਜਵਾਕ ਚਿੱਟੇ 'ਚ ਵੜੀ ਜਾਂਦਾ ਹੈ ਨਾ।
ਚਿੱਟੇ 'ਚ ਵੜੀ ਜਾਂਦਾ ਜੀ।
ਇੱਧਰਲੇ ਕਿੱਤੇ 'ਚ ਆ ਜੇ ਤਾਂ ਲੋਕਾਂ ਦਾ ਮਤਲਬ ਵੀ ਧੀ ਪੁੱਤ ਵੀ ਬਚਣਗੇ। ਬਾਕੀ ਖੇਤੀਬਾੜੀ ਦੇ ਨਾਲ ਸਹਾਇਕ ਧੰਦਾ ਹੈਗਾ, ਵਧੀਆ।
ਸਹੀ ਗੱਲ ਹੈ। ਇਹਦੇ ਲਈ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ। ਸੋ ਦੋਸਤੋ, ਇਹ ਗੱਲਾਂ ਬਾਤਾਂ ਸੀ, ਤਜਰਬਾ ਸੀ ਅੰਕਲ ਦੇ ਨਾਲ ਜਿਹੜਾ ਇਹਨਾਂ ਨੇ ਸਾਂਝਾ ਕੀਤਾ। ਸੋ ਇਹ ਮੇਲੇ ਜਦੋਂ ਲੱਗਦੇ ਆ ਤੇ ਬਹੁਤ ਵਧੀਆ ਲੱਗਦੇ ਆ, ਪਰ ਜਿਹੜਾ ਇਹਦਾ ਪਿੱਛੇ ਦਾ ਸਟਰਗਲ ਸੀ ਮੈਂ ਉਹ ਜ਼ਰੂਰ ਪੁੱਛਿਆ, ਕਿਉਂਕਿ ਲੰਮੀ ਮਿਹਨਤ ਤੋਂ ਬਾਅਦ ਜਿਹੜਾ ਐਡਾ ਘਾਲਣਾ ਤੋਂ ਬਾਅਦ ਜਿਹੜਾ ਐਡਾ ਤਜਰਬੇਕਾਰ ਬੰਦਿਆਂ ਵੱਲੋਂ ਜਿਹੜਾ ਇਹ ਪ੍ਰਬੰਧ ਕੀਤਾ ਜਾਂਦਾ, ਸੋ ਉਸ ਨੂੰ ਆਨੰਦ ਮਾਣਿਆ ਕਰੋ, ਆਇਆ ਕਰੋ, ਮੇਲੇ ਦੇਖਿਆ ਕਰੋ, ਨਾਲ ਜਵਾਕ ਜੱਲੇ ਜ਼ਰੂਰ ਲੈ ਕੇ ਆਓ ਤਾਂ ਕਿ ਉਹਨਾਂ ਨੂੰ ਸ਼ੌਂਕ ਪਵੇ ਤੇ ਪੰਜਾਬ ਦੀ ਪੀੜ੍ਹੀ ਹੈ ਜਿਹੜੀ ਉਹ ਪੰਜਾਬ 'ਚ ਆਪਦਾ ਕੋਈ ਨਵਾਂ ਕਿੱਤਾ ਸ਼ੁਰੂ ਕਰ ਸਕੇ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।